ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੂਈਆਂ ਗਾਵਾਂ ਤੇ ਇੱਕ ਆ ਨੀਲੀ ਦੀ ਕੱਟੀ ਤੁਹਾਨੂੰ ਦਿਖਾਉਣੀ ਹੈ, ਗੋਲ ਸਿੰਗ ਵਾਲੀ ਇੱਕ ਆ ਕੱਟੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਪੂਰੀ ਵੇਖਿਓ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਬੇਨਤੀ ਇਹੀ ਆ ਵੀ ਇੱਥੋਂ ਤਸੱਲੀ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਵਧੀਆ ਹੈ।
ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਭਾਜੀ, ਵੇਖ ਗਿਆ ਜੀ।
ਠੀਕ ਹੈ। ਅੱਜ ਤਿੰਨ ਗਾਵਾਂ ਤੇ ਇੱਕ ਕੱਟੀ ਆ ਨਾ?
ਹਾਂਜੀ ਹਾਂਜੀ।
ਠੀਕ, ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਰੋਬਰਟ ਜੋ, ਪਿੰਡ ਰਾਪੁਰ ਸੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਨਾਂ ਰੋਬਰਟ ਜੋ, ਪਿੰਡ ਰਾਪੁਰ ਸੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ, ਤੇ ਚਲੋ ਫਿਰ।
ਹਾਂਜੀ।
ਤੇ ਆ ਜਿਹੜੀ ਆ ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਕਰਨੀ ਆ। ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਦੱਸ ਦਈਏ ਇਹਦੇ ਬਾਰੇ ਫਿਰ।
ਇਹ 3 ਦਿਨ ਹੋਏ ਜੀ ਇਹਨੂੰ ਸੂਈ ਨੂੰ।
ਅੱਛਾ,
ਹਾਂਜੀ, ਇਹਦੇ ਕੋਲੋਂ 11 ਕਿਲੋ ਬੋਲਾ ਹੋਣਾ ਜੀ ਹੁਣ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਇਹਨੂੰ 17-18 ਕਿਲੋ ਚਵਾਈ ਜਾਊਗੀ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਸੂਈ ਯਾਰ ਤਾਂ।
ਠੀਕ ਹੈ,
ਹਾਂਜੀ।
ਤਾਜ਼ੀ ਸੂਈ ਆ ਹਜੇ।
ਵਧੀਆ।
ਬਾਕੀ ਥਣ ਇਹਦੇ ਕੋਲ ਚੰਗਾ ਲੱਗਾ ਉਸ ਤਰ੍ਹਾਂ, ਕੱਦ ਕਾਠ ਵੀ ਚੰਗਾ ਆ। ਤੇ ਬੱਚਾ ਕੀ ਜੇ ਮਗਰ?
ਬੱਚਾ ਜੇ ਮਗਰ ਭਾਜੀ।
ਮਗਰ ਇਹਦੇ ਬੱਚਾ ਤਾਜ਼ਾ ਹੀ ਬੱਚਾ ਆ, ਨਾੜੂ ਵੀ ਨਾਲ ਤਾਜ਼ਾ ਹੀ ਆ ਜਿਹੜਾ। ਹਾਂ, ਦੇਖ ਸਕਦੇ ਕੂਲਾ ਬੱਚਾ ਜੇ ਬਿਲਕੁਲ। ਤੇ ਇਹਦਾ ਫਿਰ ਮੁੱਲ
ਮੁੱਲ ਤੇ 62,000 ਕਰਦੇ ਆ।
ਤੇ ਦੇਣੀ ਕਿੰਨੇ ਦੀ ਆ ਇਹ?
60 ਦੀ ਦੇ ਦਈਏ।
ਕਰਨਾ ਵਿੱਚ ਮਾਣ ਤਾਨ ਹੋਰ?
3000 ਛੱਡ ਦਾਂਗੇ 60,000 ਦਾ।
ਅੱਛਾ, 57,000 ਦੀ ਦੇ।
ਹਾਂਜੀ। ਹਾਂਜੀ ਹਾਂਜੀ, ਹੋਰ ਮਾਨਤਾਨ ਕਰ ਦਾਂਗੇ, ਕੋਈ ਵੀਰ ਫੋਨ ਲਾਵੇ ਇੱਕ।
ਠੀਕ ਹੈ, ਖੁੱਲਾ ਕਰ ਦੋਗੇ ਮਾਨਤਾਨ ਕੇ?
ਹਾਂਜੀ ਹਾਂਜੀ, ਪੂਰਾ ਖੁੱਲਾ ਜੀ।
ਠੀਕ ਹੈ। ਤੇ ਹੁਣ ਆ ਜਿਹੜੀ ਗਾਂ ਜੇ?
ਇਹ ਤੋਕੜ ਜੋ, ਇਹਦੇ ਕੋਲ ਦੁੱਧ ਹੋਣਾ ਜੀ ਹੁਣ 9 ਕਿਲੋ।
ਅੱਛਾ, 9 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, 8 ਲੀਟਰਾਂ ਦੀ ਗਰੰਟੀ ਸਾਡੀ।
ਠੀਕ ਆ, ਤੇ ਇਹਦਾ ਬੱਚਾ ਨਹੀਂ ਹੈਗਾ ਜਿਹੜਾ ਹਨਾ?
ਹਾਂਜੀ ਹਾਂਜੀ ਹਾਂਜੀ।
ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਇਹ ਸ਼ਹਿਰ ਵਛੀ ਹਲੇ।
ਠੀਕ ਹੈ, ਤੋਰੋ ਹਾਂ ਫਿਰ ਇੱਕ।
ਹਾਂਜੀ, ਦੂਜੇ ਸੂਏ ਸੂਈ ਜੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਤੇ ਬੱਚਾ ਨਹੀਂ ਹੈਗਾ ਇਹਦਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ 25,000 ਕਰਦੇ ਆ।
ਤੇ ਇਹ ਕਿੰਨੇ ਦੀ ਦੇ ਦੇਣੀ ਆ?
23 ਦੇ ਦਈਏ।
23,000 ਦੀ?
ਹਾਂਜੀ।
ਕਿ ਕਰਨੀ ਛੋਟ ਛਾਟ ਹੋਰ?
ਤੁਸੀਂ ਦੱਸ ਦਿਓ ਕਿੰਨੇ ਕਰਾਉਣੀ ਹੈ।
ਕਰ ਦੋ 1000 2000 ਕਰਨੀ ਤੇ।
21,000 ਦੀ ਦੇ ਦਾਂਗੇ।
ਅੱਛਾ, 21,000 ਦੀ ਦੇ ਦੋਗੇ।
ਹਾਂਜੀ, ਹੋਰ ਕੋਈ ਮਾਨ ਕਰਦਾ ਕਰ ਦਾਂਗੇ, ਵੀਰ ਫੋਨ ਲਾਵੇ ਤੇ।
ਫੋਨ ਲਾਵੇ ਕੋਈ, ਹਨਾ।
ਹਾਂਜੀ ਹਾਂਜੀ।
ਬਾਕੀ ਯਾਰ ਸ਼ਹਿਰ ਕ੍ਰੋਸ ਚ ਆ ਵੈੜ। ਤੇ ਦੁੱਧ ਕੋਈ ਵੀਰ ਇਹਦੇ ਕੋਲ 8 ਲੀਟਰ ਚੋ ਕੇ ਲੈ ਜੇ। ਤੇ ਆ ਵੀ ਤਾਜੀ ਸੂਈ ਜਾਪਦੀ ਜੇ।
ਹਾਂਜੀ ਹਾਂਜੀ, ਇਹ ਕੱਲ ਸੂਈ ਜੀ।
ਅੱਛਾ,
ਹਾਂਜੀ, ਦੋ ਚਵਾਈਆਂ ਹੋਈਆਂ ਜੇ ਇਹਦੀਆਂ।
ਦੋ ਚਵਾਈਆਂ ਕਰਤੀਆਂ ਆ।
ਹਾਂਜੀ ਹਾਂਜੀ।
ਇਹ ਕਿੰਨਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜਾ ਜੀ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਇਹ ਦੁੱਧ ਦੇ ਹੀ ਜਾਊਗੀ 14-15 ਕਿਲੋ ਜੀ।
ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਇਹਦੇ ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ। ਤੇ ਥਣ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ ਜੇ। ਤੋਰ ਦੋ ਫਿਰ। ਬਾਕੀ ਇਹ ਆ ਵੀ ਜੀ ਤਾਜੀ ਸੂਈ ਆ ਹਜੇ, ਜਰਸੀ ਆ। ਲੈ ਜਾਓ ਜੀ। ਬਾਕੀ ਵੀ ਹਵਾਨੇ ਦੀ ਧੱਕ ਗਾਂਹ ਨੂੰ ਵੀ ਚੰਗੀ ਆ।
ਮਗਰ ਇਹਦਾ ਵੱਛੀ ਜੇ ਭਾਜੀ।
ਤੇ ਮਗਰ ਇਹਦੇ ਵੱਛੀ ਆ, ਕੂਲਾ ਹੀ ਆ ਬੱਚਾ ਵੀ। ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਤੇ 32,000 ਕਰਦੇ ਜਿਹੜਾ।
ਤੇ ਇਹ ਕਿੰਨੇ ਦੀ ਦੇ ਦੇਣੀ ਆ?
30 ਦੀ ਦੇ ਦਈਏ।
30,000 ਦੀ ਦੇ ਦੇਣੀ ਆ। ਕਰ ਦੇਣਾ ਵਿੱਚ ਮਾਣ ਤਾਨ ਹੋਰ।
1000 ਛੱਡ ਦਾਂਗੇ, 29,000 ਦੀ ਦੇ ਦਾਂਗੇ।
ਠੀਕ ਹੈ। ਤੇ ਦੁੱਧ ਕਿੰਨਾ ਕੁ ਦੱਸਿਆ ਸੀ ਚਵਾਈ ਜਾਊਗੀ?
ਹਾਂਜੀ। ਦੁੱਧ ਨਾਰਮਲ ਵੀ ਕੋਈ ਸਾਂਭ ਤੇ ਵੀ 11 ਕਿਲੋ ਚਵਾਈ ਜਾਊਗੀ, 10-11 ਕਿਲੋ।
ਅੱਛਾ, ਨੋਰਮਲ ਸੇਵਾ ਤੇ ਜਿਹੜਾ 10-11 ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇੱਕ ਵਾਰੀ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਹੁਣ ਆ ਕੱਟੀ ਇੱਕ ਤੁਹਾਨੂੰ ਨੀਲੀ ਦੀ ਤੁਹਾਨੂੰ ਦਿਖਾਉਣੀ ਹੈ। ਨਿਸ਼ਾਨੀਆਂ ਸਾਰੀਆਂ ਵਾ ਨੀਲੀ ਦੀਆਂ ਜਿਹੜੀਆਂ, ਅੱਖਾਂ ਵੀ ਬਿੱਲੀਆਂ ਵਾ, ਮੱਥਾ ਵੀ ਆਹ ਦੇਖ ਸਕਦੇ, ਗੋਲ ਸਿੰਗ ਆ।
ਸਿੰਗ ਵੀ ਵੇਖ ਲਓ ਖੁੱਲਾ ਪੂਰਾ।
ਪਿਓਰ ਨੀਲੀ ਦੀ ਝੋਟੀ ਆ ਜਿਹੜੀ। ਕਿੰਨੇ ਕੁ ਉਮਰ ਦੀ ਆ ਇਹ?
ਇਹ ਮੇਰੇ ਹਿਸਾਬ ਨਾਲ ਹੋ ਗਈ ਜੇ ਸਾਲ ਡੇਢ ਸਾਲ ਦੀ ਹੋ ਗਈ ਜੇ।
ਅਜੇ ਤਾਂ ਖੀਰੀ ਆ।
ਨਹੀਂ ਜੇ ਦੰਦ ਵੇਖੇ ਨਹੀਂ ਹਲੇ।
ਅੱਛਾ, ਇਸ ਤਰ੍ਹਾਂ ਹੀ ਲਿਆਂਦੀ ਮਗਰੋਂ ਇਹ।
ਹਾਂਜੀ ਹਾਂਜੀ, ਏਦਾਂ ਲਿਆਂਦੀ ਜੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਜੇ ਖੀਰੀ ਆ ਜਿਹੜੀ, ਪਿਓਰ ਖੀਰੀ ਆ ਕੱਟੀ ਜਿਹੜੀ।
ਬਾਕੀ ਜੇ ਕੋਈ ਲੈ ਜਾਊਗਾ ਤੇ ਗਾਂ ਝੋਟੀ ਤਿਆਰ ਕਰਨ ਵਾਲੀ ਆ। ਸਾਂਭੀ ਸੁੰਭੀ ਚੰਗੀ ਆ ਤਰ੍ਹਾਂ ਪਿੱਛੋਂ ਵੀ ਜਿੱਥੋਂ ਆਈ ਆ। ਝੋਲੀ ਇਹਦੀ ਦਿਖਾ ਦਈਏ ਇੱਕ ਵਾਰੀ, ਹੁਣ ਵੀ ਵੱਟ ਪੈਂਦੇ ਆ, ਉਹ ਦੇਖ ਸਕਦੇ ਆ। ਫੜਿਓ ਇਹਦੀ ਪੂਛ ਫੜਿਓ। ਆਹ ਦੇਖ ਸਕਦੇ ਜੀ, ਥਣ ਵੀ ਕੱਲਾ ਕੱਲਾ ਵੱਖਰਾ ਵੱਖਰਾ ਲੱਗਾ। ਤੇ ਇਹਦੀ ਮਾਂ ਦਾ ਦੁੱਧ ਦਾ ਪਤਾ ਕੁਛ?
ਇਹਦੀ ਮਾਂ ਦੇ 17-18 ਕਿਲੋ ਦੁੱਧ ਦਿੰਦੀ ਰਹੀ ਜੀ।
ਅੱਛਾ, ਤੇ ਇਹਦਾ ਮੁੱਲ ਫਿਰ
ਹਾਂਜੀ। ਮੁੱਲ ਦੇ ਦਈਏ 35,000 ਦੀ।
ਕਰਨਾ ਵਿੱਚੋਂ ਕੋਈ ਮਾਨਤਾ ਨਾ ਹੋਰ?
30 ਦੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੋਗੇ।
ਹਾਂਜੀ ਹਾਂਜੀ, ਉਹ ਚੋਂ ਵੀ ਮਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਕਰੇ ਤਾਂ।
ਠੀਕ। ਇਹ ਆ ਵੀ ਜੇ ਆਈ ਹੁਣੇ ਤੇ ਡਿੰਗੀ ਜਾਂਦੀ ਆ, ਥੋੜਾ ਦਿਲ ਨਹੀਂ ਲਾਉਣ ਦੀ ਪੂਰਾ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਤੇ ਕੱਦ ਕਾਠ ਇੱਥੇ ਆਣ ਕੇ ਵੇਖ ਲੈ ਇੱਕ ਵਾਰੀ ਪ੍ਰੋਪਰ ਆਪਣੇ ਹਿਸਾਬ ਨਾਲ, ਜੋ ਨਿੱਕੀ ਵੱਡੀ ਇੱਥੇ ਵੇਖ ਲਿਆ ਆਣ ਕੇ ਕੋਈ ਵੀ।
ਹਾਂਜੀ ਹਾਂਜੀ।
ਤੇ ਬਾਕੀ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।